ਕਾਲੇ ਭਾਜੀ, ਐਂਟਰੀ ਇੱਧਰੋਂ ਕੀਤੀ ਹੈ ਚੋਰਾਂ ਨੇ?
ਹਾਂਜੀ, ਐਂਟਰੀ ਇਹ ਤੋਂ ਹੋਈ ਹੈ ਜੀ।
ਐਂਟਰੀ ਇੱਧਰੋਂ ਕੀਤੀ ਹੈ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਇੱਧਰ ਆਸੇ-ਪਾਸੇ ਘਰ ਬਹੁਤ ਆ।
ਆ ਵੀ ਘਰ ਰਾਹ ਰਹਿੰਦਾ ਜੀ। ਆ ਇੱਧਰ ਕੈਮਰੇ ਲੱਗੇ ਹੋਏ ਆ ਤੇ ਕੀਤੀ ਆ ਜੀ, ਉਹ 'ਚ ਕੁਛ ਅਜੇ ਆਇਆ ਨਹੀਂ ਗਾ।
ਕੈਮਰੇ ਵੀ ਲੱਗੇ ਹੋਏ ਆ। ਕੈਮਰੇ ਦੀ ਛਾਣਬੀਣ ਕੀਤੀ ਕੋਈ? ਹਲੇ ਕੁਛ ਆਇਆ ਨਹੀਂ?
ਨਹੀਂ ਆਇਆ ਜੀ, ਨਹੀਂ।
ਅੱਛਾ, ਫਿਰ ਚੋਰ ਆ ਕਮਰੇ 'ਚ ਐਂਟਰ ਕਰਦੇ ਆ, ਇਹਦਾ ਮਤਲਬ ਚੋਰ ਕੋਈ ਭੇਤੀ ਹੈ।
ਪੇਤੀ ਆ ਜੀ, ਪੇਤੀ ਆ।
ਅਦਰਵਾਈਜ਼ ਪਿੰਡ ਦੇ ਵਿਚਕਾਰ ਆ ਕੇ ਐਦਾਂ ਕਮਰੇ ਅੰਦਰ ਐਂਟਰੀ ਕਿਵੇਂ ਲੈਣੀ ਬੜੀ ਔਖੀ ਆ।
ਹਾਂਜੀ। ਬਹੁਤ ਔਖੀ ਹੈ ਜੀ।
ਕਿਸੇ ਨੂੰ ਕੀ ਪਤਾ ਕਿ ਪਿਛਲੇ ਪਾਸੇ ਨਾਲ ਹੀ ਕਮਰਾ।
ਆਹ ਪੇਟੀ ਇਹਨਾਂ ਦੀ ਨਵੀਂ ਆ, ਇਹਦਾ ਜਿੰਦੇ ਨੂੰ ਕੁਛ ਨਹੀਂ ਛੇੜਿਆ।
ਠੀਕ ਹੈ ਜੀ।
ਨਹੀਂ ਛੇੜਿਆ ਜੀ।
ਇੱਧਰ ਮਿਹਨਤ ਨਹੀਂ ਕੀਤੀ?
ਨਹੀਂ ਜੀ, ਉਹ ਸਾਹਮਣੇ ਜਿੰਦਾ ਤੋੜ ਕੇ ਤੇ ਆਹ ਸਮਾਨ ਸਾਰਾ ਖਿਲਾਰਿਆ ਸੀਗਾ ਜੀ।
ਜੀ।
ਅਸੀਂ ਲੁੱਟ ਹੋ ਗਏ ਜਿਸ ਹਿਸਾਬ ਨਾਲ ਪੇਟੀ ਆ, ਜਿਸ ਹਿਸਾਬ ਨਾਲ
ਨਹੀਂ, ਅੰਦਾਜ਼ਾ ਕਿੰਨੇ ਕੁ ਤੋਲੇ ਹੋਊਗਾ ਜੀ?
ਹੈ ਨਾ, ਬਾਕੀ ਮੇਰੀ ਨੂੰਹ ਨੂੰ ਪਤਾ। ਮੇਰਾ ਤਾਂ ਉੱਦਾਂ ਹੀ ਦਿਮਾਗ, ਮੇਰਾ ਤਾਂ ਉੱਦਾਂ ਹੀ ਦਿਮਾਗ ਹੁਣ ਚੱਕ ਹੋਇਆ।
ਜੀ ਜੀ ਜੀ। ਪੈਸੇ ਕੁਝ ਅੰਦਾਜ਼ਾ ਕਿੰਨੇ ਕੁ ਸੀ ਪੈਸੇ, ਕੋਈ ਅੰਦਾਜ਼ਾ?
ਹਾਂ।
ਮੇਰਾ ਮੰਮੀ ਹੁਣਾਂ ਨੇ ਕਿੱਟੀ ਸੈੱਟ ਪਾਇਆ ਸੀਗਾ, ਉਹ ਸੀਗਾ, ਵਾਲੀਆਂ ਸੀਗੀਆਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਜੀ।
ਡੋਰੀ ਪਰਾਂਦੇ ਦੀਆਂ ਅਤੇ ਮੇਰੇ ਮੰਮੀ ਹੁਣਾਂ ਨੇ ਮਾਪੇ ਹੋਣਾ ਉੱਧਰੋਂ ਪਾਇਆ ਸੀਗਾ, ਝੁਮਕੇ ਪਾਏ ਸੀਗੇ ਐਡੇ ਐਡੇ। ਮੇਰੇ ਘਰ ਵਾਲੇ ਦੀ ਮੁੰਦੀ ਸੀਗੀ, ਦੋ ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਬੱਚੇ ਦੇ ਕੰਗਣ ਸੀਗੇ, ਮੇਰੇ ਪੈਰਾਂ ਦੀਆਂ ਝਾਂਜਰਾਂ ਸੀਗੀਆਂ।
ਸੋਨੇ ਦੇ ਚ ਕੀ ਕੀ ਸੀਗਾ ਜੀ? ਝਾਂਜਰਾਂ ਵੀ ਸੋਨੇ ਦੀਆਂ ਸੀਗੀਆਂ?
ਨਹੀਂ, ਕੰਗਣ ਚਾਂਦੀ ਦੇ ਸੀਗੇ।
ਠੀਕ ਹੈ ਜੀ।
ਸੋਨੇ ਦੀਆਂ ਮੇਰੇ ਕਾਂਟੇ ਸੀਗੇ, ਵਾਲੀਆਂ ਸੀਗੀਆਂ, ਤਿੰਨ ਮੁੰਦੀਆਂ ਸੀਗੀਆਂ।
ਕਹਿੰਦੇ ਕਿ ਚੋਰਾਂ ਦੀ ਹੋਣੀ ਚਾਹੀਦੀ ਭੁਗਤ ਸਵਾਰੀ, ਰੱਜ ਕੇ ਪੈਣੀ ਚਾਹੀਦੀ ਏ ਕੁੱਟ। ਦੋਸਤੋ, ਲੱਗਦਾ ਕਿ ਹੁਣ ਪਿੰਡਾਂ ਪਿੰਡਾਂ ਵਿੱਚ ਕਈ ਚੋਰਾਂ ਦੇ ਬਣੇ ਹੋਏ ਆ ਜੁੱਟ। ਦੋਸਤੋ, ਘਬਰਾਏ ਹੋਏ ਬੈਂਸਾਂ ਪਿੰਡ ਦੇ ਲੋਕ ਇਹ ਕਹਿੰਦੇ ਆ ਕਿ ਇਸ ਘਰ ਵਿੱਚ ਇਕੱਲੀ ਚੋਰੀ ਨਹੀਂ ਹੋਈ, ਚੋਰ ਸਗੋਂ ਪਿੰਡ ਦਾ ਸਕੂਨ ਵੀ ਲੈ ਗਏ ਨੇ ਲੁੱਟ। ਦੋਸਤੋ, ਪਿੰਡ ਦਾ ਸਕੂਨ ਵੀ ਲੈ ਗਏ ਨੇ ਲੁੱਟ। ਦੋਸਤੋ, ਸਤਿ ਸ਼੍ਰੀ ਅਕਾਲ। PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਵੀਡੀਓ ਕਿਸ ਬਾਬਤ ਹੋਣੀ। ਸਾਥੀਓ, ਇਸ ਸਮੇਂ ਅਸੀਂ ਬੈਂਸਾਂ ਪਿੰਡ 'ਚ ਮੌਜੂਦ ਹਾਂ, ਬਿਲਕੁਲ ਪਿੰਡ ਦੇ ਵਿੱਚੋਂ ਵਿੱਚ ਮੌਜੂਦ ਹਾਂ, ਵਿਚਕਾਰ ਮੌਜੂਦ ਹਾਂ। ਇੱਧਰਲੇ ਪਾਸੇ ਮੰਦਿਰ ਵੀ ਹੈ, ਧਾਰਮਿਕ ਸਥਾਨ ਨੇ ਇੱਕ ਦੋ, ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਬੋਹੜ ਹੈ ਔਰ ਬੋਹੜ ਦੀ ਛਾਂ ਹੁੰਦੀ ਹੈ, ਆਲੇ ਦੁਆਲੇ ਘਰ ਬਹੁਤ ਨੇ, ਸੰਘਣੀ ਆਬਾਦੀ ਹੈ, ਲੇਕਿਨ ਫਿਰ ਵੀ ਪਿੰਡ ਵਾਲਿਆਂ ਦੀ ਹੈਰਾਨੀ ਦਾ ਕੋਈ ਟਿਕਾਣਾ ਨਹੀਂ ਹੈ, ਕਿਉਂਕਿ ਇਸ ਘਰ ਵਿੱਚ ਕੱਲ੍ਹ ਰਾਤੀ ਜਿਹੜੇ ਚੋਰ ਆ ਉਹ ਦਾਖਲ ਹੁੰਦੇ ਆ ਔਰ ਘਰ ਦੇ ਅੰਦਰ ਦਰਵਾਜ਼ੇ ਨੂੰ ਪਾੜ ਕੇ ਐਂਟਰ ਕਰਦੇ, ਲੋਕ ਤੋੜ ਕੇ ਜਿਹੜਾ ਸਮਾਨ ਹੈ ਚੋਰੀ ਕਰਕੇ ਲੈ ਜਾਂਦੇ ਆ। ਪਿੰਡ ਇਕੱਠਾ ਹੋਇਆ ਹੋਇਆ, ਹੈਰਾਨੀ ਦਾ ਕੋਈ ਟਿਕਾਣਾ ਨਹੀਂ ਹੈ, ਪਰ ਹਾਲਾਤ ਜਿਹੜੇ ਆ ਉਹ ਸਮਝ 'ਚ ਨਹੀਂ ਆਉਂਦੇ ਕਿ ਆਇਆ ਕੌਣ ਹੋਵੇਗਾ। ਆਂਢੀ ਗੁਆਂਢੀ ਸਾਰੇ ਇਕੱਠੇ ਹੋਏ ਆ। ਪਰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸੰਘਣੀ ਆਬਾਦੀ ਆਲੇ ਦੁਆਲੇ ਔਰ ਪਰਿਵਾਰ ਜਿਹੜਾ ਆ, ਪਰਿਵਾਰਕ ਮੈਂਬਰ ਸੀ ਜਿਹੜੇ ਉਹ ਘਰ ਦੇ ਵਿੱਚ ਨਹੀਂ ਸੀ ਇੱਥੇ। ਕਾਲੇ ਭਾਜੀ, ਮਾੜੀ ਸਿਚੁਏਸ਼ਨ ਇੱਕ ਵਾਰੀ ਸਮਝਾ ਦਿਓ, ਹੋਇਆ ਕੀ ਹੈ ਜੀ ਗੱਲ?
ਇਹ ਆਪਣੇ ਰਾਤ ਨੂੰ 2:30 ਵਜੇ ਦੇ ਬੰਦੇ ਮੈਂ ਤੁਹਾਨੂੰ ਦੋ ਜਾਂਦੇ ਦੇਖੇ ਆ।
ਆ ਵੀ ਗਲੀ ਲੱਗਦੀ ਹੈ ਕਿ ਪਿੱਛੇ ਗਲੀ ਵੀ ਲੱਗਦੀ ਹੈ?
ਆ ਵੀ ਕਹਿੰਦੇ ਪਿੱਛੋਂ ਕੰਧ ਟੱਪ ਕੇ ਨਾ ਅੰਦਰ ਆਏ ਆ।
ਜੀ,
ਇਹ ਦਵਾਈ ਲੈਣ ਗਏ ਹੋਏ ਸੀਗੇ।
ਦੋਨੇ ਜਣੇ।
ਹਾਂਜੀ।
ਠੀਕ ਹੈ ਜੀ।
ਇਹ ਜਦੋਂ ਦੁਪਹਿਰ ਨੂੰ 2 ਵਜੇ ਆਏ ਆ ਤਾਂ ਇਹਨਾਂ ਨੂੰ ਆਏ ਤੇ ਪਤਾ ਲੱਗਾ ਕਿ ਸਾਡੇ ਘਰ ਚੋਰੀ ਹੋਈ ਆ।
ਇੱਕ ਵਾਰੀ ਆਪਾਂ ਸਿਚੁਏਸ਼ਨ ਪਹਿਲਾਂ ਦਿਖਾ ਦਈਏ ਕਿੱਥੋਂ ਚੋਰ ਐਂਟਰ ਕੀਤੇ ਆ, ਕਿਉਂਕਿ ਇਸ ਪਾਸਿਓਂ ਚੋਰ ਐਂਟਰ ਨਹੀਂ ਕੀਤੇ, ਚੋਰ ਘਰ ਦੀ ਬੈਕ ਸਾਈਡ ਤੋਂ ਐਂਟਰ ਕੀਤੇ ਆ। ਪਰ ਬੈਕ ਸਾਈਡ ਤੇ ਵੀ ਐਦਾਂ ਨਹੀਂ ਕਿ ਖੇਤ ਲੱਗਦੇ ਆ, ਬੈਕ ਸਾਈਡ ਤੇ ਵੀ ਘਰ ਆ, ਬੱਸੋਂ ਆ। ਆਹ ਬੈਕ ਸਾਈਡ ਹੈ ਜੀ।
ਆਹ ਦਰਵਾਜ਼ਾ ਜੀ।
ਜੀ, ਉਹ ਥੱਲੇ ਜਾਲੀ ਜਿਹੜੀ ਆ ਉਹ ਚ ਪਤਾ ਲੱਗਦਾ ਉਹ ਸੱਟ ਮਾਰੀ ਹੋਈ ਉਹਦੇ 'ਚ।
ਹਾਂ, ਇਹਨੂੰ ਫੇਰ ਇੱਦਾਂ ਖੋਲ੍ਹ ਕੇ ਇੱਥੋਂ ਦੇ ਟੱਪ ਗਏ
ਜੀ। ਕਾਲੇ ਭਾਜੀ, ਐਂਟਰੀ ਇੱਧਰੋਂ ਕੀਤੀ ਹੈ ਚੋਰਾਂ ਨੇ?
ਹਾਂਜੀ ਹਾਂਜੀ, ਐਂਟਰੀ ਇਹ ਤੋਂ ਹੋਈ ਹੈ ਜੀ।
ਐਂਟਰੀ ਇੱਧਰੋਂ ਕੀਤੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਇੱਧਰ ਆਸੇ-ਪਾਸੇ ਘਰ ਬਹੁਤ ਆ, ਕੈਮਰੇ ਵੀ ਲੱਗੇ ਹੋਏ ਆ।
ਆਹ ਵੀ ਘਰ ਰਾਹ ਰਹਿੰਦਾ ਜੀ। ਆ ਇੱਧਰ ਕੈਮਰੇ ਲੱਗੇ ਹੋ ਆ। ਤੇ ਕੀਤੀ ਆ ਜੀ, ਉਹ 'ਚ ਕੁਛ ਅਜੇ ਆਇਆ ਨਹੀਂ ਗਾ।
ਕੈਮਰੇ ਦੀ ਛਾਣਬੀਣ ਕੀਤੀ ਕੋਈ? ਹਲੇ ਕੁਛ ਆਇਆ ਨਹੀਂ।
ਨਹੀਂ ਆਇਆ ਜੀ, ਨਹੀਂ।
ਅੱਛਾ, ਫਿਰ ਚੋਰ ਆਹ ਕਮਰੇ 'ਚ ਐਂਟਰ ਕਰਦੇ ਆ, ਇਹਦਾ ਮਤਲਬ ਚੋਰ ਕੋਈ ਭੇਤੀ ਆ, ਅਦਰਵਾਈਜ਼ ਪਿੰਡ ਦੇ ਵਿਚਕਾਰ ਆ ਕੇ ਐਦਾਂ ਕਮਰੇ ਅੰਦਰ ਐਂਟਰੀ ਕਿਵੇਂ ਲੈਣੀ ਬੜੀ ਔਖੀ ਆ, ਕਿਸੇ ਨੂੰ ਕੀ ਪਤਾ ਕਿ ਪਿਛਲੇ ਪਾਸੇ ਨਾਲ ਹੀ ਕਮਰਾ।
ਭੇਤੀ ਆ ਜੀ, ਭੇਤੀ ਆ। ਹਾਂਜੀ, ਬਹੁਤ ਔਖੀ ਹੈ ਜੀ। ਆਹ ਪੇਟੀ ਇਹਨਾਂ ਦੀ ਨਵੀਂ ਆ, ਇਹਦਾ ਜਿੰਦੇ ਨੂੰ ਕੁਛ ਨਹੀਂ ਛੇੜਿਆ।
ਠੀਕ ਹੈ ਜੀ।
ਨਹੀਂ ਛੇੜਿਆ ਜੀ।
ਇੱਧਰ ਮਿਹਨਤ ਨਹੀਂ ਕੀਤੀ
ਨਹੀਂ ਜੀ। ਉਹ ਸਾਹਮਣੇ ਜਿੰਦਾ ਤੋੜ ਕੇ ਤੇ ਆਹ ਸਮਾਨ ਸਾਰਾ ਖਿਲਾਰਿਆ ਸੀਗਾ ਜੀ।
ਹੂੰ ਜੀ
ਤੇ ਉਹ ਉਧਰ ਆਪਣੇ ਦੂਸਰੀ ਆ ਅਲਮਾਰੀ ਆ, ਉਹ ਵੀ ਖੋਲ੍ਹੀ ਆ।
ਜੀ। ਅੱਛਾ, ਚੋਰੀ ਕਰਕੇ ਕੀ ਕੀ ਲੈ ਗਏ ਜੀ?
ਕੋਰੀ ਦੇ ਵਿੱਚ ਉਹਨਾਂ ਦੀ ਹੁਣ ਮੰਮੀ ਨੂੰ ਪਤਾ ਸੋਨਾ ਕਾਫੀ ਆ ਤੇ ਪੈਸਿਆਂ ਬਾਰੇ ਇਹਨਾਂ ਨੂੰ ਪਤਾ ਹੈ।
ਅੱਛਾ ਅੱਛਾ ਜੀ।
ਆਹ ਵੀ ਦੇਖੋ ਜੀ।
ਜੀ, ਇੱਕ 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 ਆਪਾਂ ਤੁਹਾਨੂੰ ਇਹ ਤਸਵੀਰਾਂ ਦੂਜੇ ਕਮਰੇ ਦਿਖਾ ਰਹੇ ਹਾਂ। ਇੱਧਰ ਅਲਮਾਰੀ ਨੂੰ ਵੀ
ਹਾਂਜੀ, ਇਹਦੇ ਵਿੱਚ ਸੀਗਾ ਜੀ ਸਮਾਨ ਇਹਨਾਂ ਦਾ, ਇਹ ਵੀ ਭੰਨਿਆ ਤੇ ਆਹ ਵੀ ਸਾਰਾ ਭੰਨਿਆ, ਆਹ ਸਭ ਖੋਲ੍ਹਿਆ ਭੰਨਿਆ ਜੀ ਸਾਰਾ।
ਠੀਕ ਹੈ ਜੀ,
ਹਾਂਜੀ, ਤੇ ਸੋਨਾ ਸੀਗਾ ਪਰ ਪੈਸਿਆਂ ਦਾ ਇਹਨਾਂ ਦੀ ਮੰਮੀ ਨੂੰ ਪਤਾ, ਉਹਨਾਂ ਦੀ ਬਹੂ ਨੂੰ ਪਤਾ ਹੈ।
ਠੀਕ ਹੈ ਜੀ। ਤਾਂ ਦੇਖੋ ਸਾਥੀਓ, ਪਹਿਲੀ ਵਾਰ ਦੇਖਣ ਤੋਂ ਤਾਂ ਐਂ ਲੱਗਦਾ ਕਿ ਕੋਈ ਭੇਤੀ ਦਾ ਕੰਮ ਹੈ, ਕਿਉਂਕਿ ਬਿਲਕੁਲ ਪਿੰਡ ਦੇ ਵਿਚਕਾਰ ਇਹ ਘਰ ਹੈ, ਇਸੇ ਘਰ ਨੂੰ ਨਿਸ਼ਾਨਾ ਕਿਉਂ ਬਣਾਇਆ ਗਿਆ? ਔਰ ਉਹ ਕੰਧ ਟੱਪ ਕੇ ਜਿੱਥੋਂ ਐਂਟਰੀ ਹੈ, ਉਹਨਾਂ ਨੂੰ ਪਤਾ ਕਿ ਬੈਕ ਸਾਈਡ ਤੋਂ ਕਿੱਥੋਂ ਐਂਟਰੀ ਹੈ, ਸੌਖਾ ਘਰ ਦੇ ਅੰਦਰ ਦਾਖਲ ਹੋਣਾ, ਉੱਥੋਂ ਐਂਟਰੀ ਕੀਤੀ ਹੈ। ਫਿਰ ਉਹ ਜਿਹੜੀ ਪੇਟੀ ਹੈ ਉਹਨੂੰ ਛੱਡ ਦਿੱਤਾ, ਜਿਸ ਪੇਟੀ 'ਚ ਸੋਨਾ ਆ ਉਸੇ ਨੂੰ ਨਿਸ਼ਾਨਾ ਬਣਾਇਆ, ਉੱਧਰ ਰੂਮ ਨੂੰ ਵੀ ਬਣਾਇਆ। ਜੀ ਮਾਤਾ ਜੀ, ਤੁਹਾਡਾ ਨਾਮ ਕੀ ਹੈ?
ਗੁਰਬਖਸ਼ ਕੌਰ।
ਅੱਛਾ, ਕਿਸ ਤੇ ਸ਼ੱਕ ਹੈ ਜੀ?
ਨਹੀਂ, ਮੈਨੂੰ ਕਿਸੇ ਤੇ ਸ਼ੱਕ ਨਹੀਂ।
ਕੋਈ ਇੱਦਾਂ ਦਾ ਬੰਦਾ ਹੈ ਜਿਹਨਾਂ ਨਾਲ ਗੱਲ ਸਾਂਝੀ ਕੀਤੀ ਹੋਵੇ ਕਿ ਪੇਟੀ ਦੇ ਅੰਦਰ ਸੋਨਾ ਪਿਆ?
ਨਹੀਂ, ਮੈਂ ਕਿਸੇ ਨਾਲ ਨਹੀਂ ਕੀਤੀ। ਮੈਂ ਇਕੱਲੀ ਰਹਿੰਦੀ ਸੀਗੀ।
ਕੀ ਹੂੰ
ਆ ਬਹੂ ਹੁਣ ਵਿਆਹੀ ਓ ਆ ਤੇ ਜਾਂ ਘਰ 'ਚ ਮੈਂ ਆ ਜਾਂ ਇਹ ਆ।
ਅੱਛਾ, ਫਿਰ ਸੋਨਾ ਕਿੰਨਾ ਚੋਰੀ ਹੋ ਗਿਆ ਜੀ?
ਸੋਨੇ ਤਾਂ ਮੇਰਾ ਸਾਰਾ ਕੁਛ ਹੀ ਲੁੱਟ ਹੋ ਗਿਆ, ਜਿਸ ਹਿਸਾਬ ਨਾਲ ਪੇਟੀ ਆ, ਜਿਸ ਹਿਸਾਬ ਨਾਲ ਪੇਟ
ਨਹੀਂ, ਅੰਦਾਜ਼ਾ ਕਿੰਨੇ ਕੁ ਤੋਲੇ ਹੋਊਗਾ ਜੀ?
ਹੈ ਨਾ। ਬਾਕੀ ਮੇਰੀ ਨੂੰਹ ਨੂੰ ਪਤਾ। ਮੇਰਾ ਤਾਂ ਉੱਦਾਂ ਹੀ ਦਿਮਾਗ, ਮੇਰਾ ਤਾਂ ਉੱਦਾਂ ਹੀ ਦਿਮਾਗ ਹੁਣ ਚੱਕ ਹੋਇਆ।
ਜੀ ਜੀ ਜੀ। ਪੈਸੇ ਕੁਛ ਅੰਦਾਜ਼ਾ ਕਿੰਨੇ ਕੁ ਸੀ ਪੈਸੇ?
ਹਾਂ,
ਕੋਈ ਸਹਿਜ ਸੁਭਾਅ ਕਿਸੇ ਨਾਲ ਗੱਲ ਹੋ ਗਈ? ਦੇਖੋ, ਵੈਸੇ ਆਪਾਂ ਆਪਣਾ ਪਰਿਵਾਰ ਸਮਝ ਕੇ ਗੱਲ ਕਰਦੇ ਹਾਂ।
ਹਾਂਜੀ।
ਮੰਨ ਲਓ ਮੇਰੀ ਜੇਬ 'ਚ ਕਿੰਨੇ ਰੁਪਏ ਆ, ਕਿਸੇ ਨੂੰ ਕੀ ਪਤਾ ਹਨਾ, ਕਿਉਂਕਿ ਤੁਸੀਂ ਅੰਦਰ ਪੇਟੀ 'ਚ ਇਧਰਲੇ ਪਾਸੇ ਜਿਹੜੀ ਪੇਟੀ ਆ ਉਹਨੂੰ ਛੇੜਿਆ ਨਹੀਂ, ਸਿੱਧਾ ਪੇਟੀ ਦੇ ਅੰਦਰਲੇ ਪਾਸੇ ਆ ਕੇ ਆ ਦਰਵਾਜ਼ਾ ਖੋਲ ਕੇ ਸਟੋਰ ਵਾਲੇ ਪਾਸੇ ਆ ਗਏ।
ਅਤੇ ਉਹ ਬੈੱਡ ਦਾ ਢੱਕਣ ਵੀ ਚੱਕਿਆ ਸੀ, ਜਿਹੜਾ ਮੈਂ ਕੰਬਲ ਲੈਂਦੀ ਉੱਤੇ ਉੱਤੇ ਪਿਆ ਸੀ, ਉਹਨੂੰ ਫੋਲਿਆ ਸੀਗਾ। ਬਾਕੀ ਉਹ ਪੇਟੀ ਨਹੀਂ ਖੋਲ੍ਹੀ। ਉਹ ਆਹ ਮੇਰੀ ਛੋਟੀ।
ਅੱਛਾ, ਮੈਂ ਕਿਹਾ ਕਿਸੇ ਤੇ ਸ਼ੱਕ ਮਾਤਾ ਜੀ ਕੋਈ?
ਨਹੀਂ, ਮੈਨੂੰ ਨਹੀਂ, ਨਾ ਮੈਂ ਕਿਸੇ ਨਾਲ ਵੈਰ ਨਾ ਦੁਸ਼ਮਣੀ ਸਾਡੀ ਕਿਸੇ ਨਾਲ ਨਹੀਂ ਹੈਗੀ।
ਅੱਛਾ ਜੀ।
ਹਾਂਜੀ।
ਅੱਛਾ, ਫਿਰ ਹੁਣ ਪੁਲਿਸ ਨੂੰ ਕੰਪਲੇਂਟ ਲਿਖਾਤੀ ਜੀ?
ਹਾਂਜੀ। ਨਹੀਂ ਲਿਖਾਈ ਨਹੀਂ।
ਪਰ ਲਿਖਾਣੀ ਚਾਹੀਦੀ ਹੈ ਤੁਹਾਨੂੰ, ਕੱਲ੍ਹ ਨੂੰ ਫੇਰ ਕੋਈ ਨਿਸ਼ਾਨਾ ਬਣਾਊਗਾ।
ਲਿਖਾਉਂਦੇ ਆ, ਲਿਖਾਉਂਦੇ ਆ।
ਹਾਂਜੀ, ਮੈਂ ਇਨਫੋਰਮ ਕਰ ਦਿੰਦਾ।
ਫਿਰ ਹਾਂਜੀ, ਉੱਧਰ ਸੀਗਾ ਨਗਰ ਕੀਰਤਨ ਅਤੇ ਅਸੀਂ ਸਰਪੰਚ ਨੂੰ ਵਿੱਚੋਂ ਨਗਰ ਕੀਰਤਨ ਨੂੰ ਸੱਦ ਕੇ ਲਿਆ ਕੇ ਉਹਨੂੰ ਮੌਕਾ ਦਿਖਾ ਲਿਆ।
ਅੱਛਾ ਜੀ। ਸਰਪੰਚ ਕੌਣ ਨੇ ਤੁਹਾਡੇ ਪਿੰਡ ਦੇ?
ਮੇਜਰ ਸਿੰਘ ਹੈ ਜੀ,
ਹਾਂਜੀ।
ਉਹ ਕਿੱਥੇ ਨੇ ਜੀ?
ਉਹ ਉੱਥੇ ਇਸ ਆ ਕੇ
ਚਲੇ ਗਏ ਆ। ਉੱਧਰ ਨਗਰ ਕੀਰਤਨ ਸੀ, ਉੱਧਰੋਂ ਵੀ ਅਸੀਂ ਉਹਦਾ ਟਾਈਮ ਬੜੀ ਮਜਬੂਰੀ ਨਾਲ ਕਢਾ ਕੇ ਦਿਖਾ ਲਿਆ ਸੀ।
ਅੱਛਾ ਜੀ। ਜੀ ਜੀ।
ਉਹ ਤਿੰਨੇ ਟੇਚੀਆਂ ਜਿਹੜੀਆਂ ਉਹ ਪੇਟੀ ਦੇ ਉੱਤੇ ਪਈਆਂ ਸੀਗੀਆਂ। ਉਹ ਜਿਹੜਾ ਮੇਨ ਟਰੰਕ, ਜਿੱਦਾਂ ਆਹ ਟੇਚੀ ਪਈ, ਇੱਦਾਂ ਹੀ ਟੇਚੀ ਇਹ ਪਈ ਸੀ, ਉੱਦਾਂ ਹੀ ਅਸੀਂ ਆਹ ਰੱਖ ਦਿੱਤੀ ਆ।
ਮਤਲਬ ਹੋ ਸਕਦਾ ਪਹਿਲਾਂ ਉਹਨਾਂ ਨੇ ਟੈਚੀਆਂ ਖੋਲੀਆਂ ਹੋਣ।
ਟੈਚੀਆਂ ਖਿਲਾਰਿਆ ਸੀ, ਇੱਥੇ ਤੱਕ ਸਮਾਨ ਸੀ, ਵੀਡੀਓ ਬਣਾਤੀ ਦੇ।
ਅੱਛਾ। ਅੱਛਾ ਜੀ।
ਉਹ ਟੇਚੀ ਟਰੰਕ ਜਿੱਦਾਂ ਸੀ ਇੱਦਾਂ ਪਰਲੇ ਪਾਸੇ ਸੀਗਾ, ਜਿਹੜੀ ਆਹ ਟੇਚੀ ਸੀ ਇੱਧਰਲੇ ਪਾਸੇ ਸੀਗੀ। ਅਤੇ ਮੇਰਾ ਤਾਂ ਜਿੱਦਾਂ ਕਹਿੰਦੇ ਹੁੰਦੇ ਆ, ਉਹ ਵਹੁਟੀ ਦੀ ਟੰਬ, ਉਹ ਵੀ ਵਿੱਚੋਂ ਸਮਾਨ ਮੇਰਾ ਮੇਨ ਸਮਾਨ, ਗਹਿਣੇ ਸਾਰੇ ਮੇਰੇ ਚਲੇ ਗਏ ਆ। ਹਾਂਜੀ।
ਹਾਂਜੀ
ਬੋਲ ਕੇ ਤੁਸੀਂ
ਜੀ। ਜੀ, ਤੁਸੀਂ ਜੀ ਕੋਈ ਅੰਦਾਜ਼ਾ?
ਮੇਰਾ ਮੰਮੀ ਹੁਣਾਂ ਨੇ ਕਿੱਟੀ ਸੈੱਟ ਪਾਇਆ ਸੀਗਾ, ਉਹ ਸੀਗਾ, ਬਾਲੀਆਂ ਸੀਗੀਆਂ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਡੋਰੀ ਪਰਾਂਦੇ ਦੀਆਂ, ਅਤੇ ਮੇਰੇ ਮੰਮੀ ਹੁਣਾਂ ਨੇ ਮਾਪੇ ਹੋਣਾ ਉੱਧਰੋਂ ਪਾਇਆ ਸੀਗਾ, ਝੁਮਕੇ ਪਾਏ ਸੀਗੇ ਐਡੇ ਐਡੇ। ਮੇਰੇ ਘਰ ਵਾਲੇ ਦੀ ਮੁੰਦੀ ਸੀਗੀ, ਦੋ ਮੇਰੀਆਂ ਮੁੰਦੀਆਂ ਸੀਗੀਆਂ, ਮੇਰੇ ਬੱਚੇ ਦੇ ਕੰਗਣ ਸੀਗੇ, ਮੇਰੇ ਪੈਰਾਂ ਦੀਆਂ ਝਾਂਜਰਾਂ ਸੀਗੀਆਂ।
ਸੋਨੇ ਦੇ ਚ ਕੀ ਕੀ ਸੀਗਾ ਜੀ? ਝਾਂਜਰਾਂ ਵੀ ਸੋਨੇ ਦੀਆਂ ਸੀਗੀਆਂ?
ਨਹੀਂ ਨਹੀਂ, ਕੰਗਣ ਚਾਂਦੀ ਦੇ ਸੀਗੇ।
ਠੀਕ ਹੈ ਜੀ।
ਸੋਨੇ ਦੀਆਂ ਮੇਰੇ ਕਾਂਟੇ ਸੀਗੇ, ਬਾਲੀਆਂ ਸੀਗੀਆਂ, ਤਿੰਨ ਮੁੰਦੀਆਂ ਸੀਗੀਆਂ ਅਤੇ ਕਿੱਟੀ ਸੈੱਟ ਸੀਗਾ, ਇਹ ਸੀਗਾ।
ਕਾਫੀ ਨੁਕਸਾਨ ਹੋ ਗਿਆ, ਲੱਖਾਂ ਦਾ ਨੁਕਸਾਨ ਹੋ ਗਿਆ।
ਹਾਂਜੀ ਹਾਂਜੀ।
ਅਤੇ ਫਿਰ ਮੇਰੀਆਂ ਵਾਲੀਆਂ ਸੀਗੀਆਂ।
ਤੇ ਅੱਛਾ, ਕੈਸ਼ ਕਿੰਨਾ ਕੁ ਚੋਰੀ ਹੋਇਆ ਜੀ?
10 5000 ਸੀਗਾ।
ਕੈਸ਼ 5000 ਸੀ।
ਹਾਂਜੀ।
ਅੱਛਾ, ਕਿਸ ਤੇ ਸ਼ੱਕ? ਕਿਉਂਕਿ ਦੇਖੋ ਨਾ, ਕਿਸੇ ਨੂੰ ਕੀ ਪਤਾ ਕਿਸੇ ਦੇ ਘਰ ਦੇ ਅੰਦਰ ਕਮਰੇ ਕਿੱਧਰ ਆ, ਬੈੱਡ ਕਿੱਧਰ ਆ, ਪੇਟੀਆਂ ਕਿੱਧਰ ਆ।
ਹਾਂ।
ਇਹ ਕੋਈ ਭੇਤੀ ਹੋਊਗਾ, ਕੁਛ ਥੋੜੇ ਸਮੇਂ 'ਚ ਕੋਈ ਭੇਤੀ ਇੱਦਾਂ ਦਾ ਆਇਆ ਹੋਵੇ ਜਿਹਤੇ ਕੋਈ ਸ਼ੱਕ ਹੋਵੇ।
ਨਹੀਂ, ਸਾਡੇ ਸਵੇਰੇ ਤਾਂ ਕੋਈ ਨਹੀਂ ਆਇਆ ਹੈਗਾ।
ਨਹੀਂ, ਸਵੇਰੇ ਨਹੀਂ, ਪਿਛਲੇ 3-4 ਦਿਨਾਂ 'ਚ, ਹਫ਼ਤੇ 'ਚ ਕੋਈ ਆਇਆ ਹੋਵੇ।
ਉੱਦਾਂ ਵੀ ਕੋਈ ਵੀ ਨਹੀਂ ਆਇਆ ਭਾਜੀ, ਅਸੀਂ ਇਕੱਲੇ ਹੀ ਸੀਗੇ, ਮੈਂ ਅਤੇ ਮੰਮੀ ਸੀਗੇ ਘਰ।
ਅੱਛਾ, ਕੋਈ ਆਇਆ ਵੀ ਨਹੀਂ।
ਨਹੀਂ ਆਏ ਨਹੀਂ, ਕੋਈ ਵੀ ਨਹੀਂ ਆਇਆ।
ਪਰ ਇਹ ਬੜੀ ਹੈਰਾਨੀ ਵਾਲੀ ਗੱਲ ਹੈ, ਕਿਸੇ ਨੂੰ ਕੀ ਪਤਾ, ਹੁਣ ਆਲੇ ਦੁਆਲੇ ਹੋਰ ਵੀ ਕਈ ਘਰ ਆ।
ਅਸੀਂ ਤਾਂ 10:30 ਵਜੇ ਘਰੋਂ ਚਲੇ ਗਈਆਂ ਸੀਗੀਆਂ। ਮੁੰਡੇ ਦੀ ਦਵਾਈ ਲੈਣੀ, ਮੁੰਡਾ ਬੋਲਦਾ ਨਹੀਂ ਸੀਗਾ। ਜਿੱਥੇ ਕੋਈ ਦੱਸਦਾ ਅਸੀਂ ਉੱਥੇ ਹੀ ਧੱਕੇ ਖਾਂਦੇ ਹਾਂ। ਜਿੱਦਾਂ ਉਹਨ ਦੱਸਦਾ ਤਾਂ ਉੱਥੇ ਨੂੰ ਲੈ ਕੇ ਤੁਰ ਪਏ, ਉੱਧਰ ਦੱਸਿਆ ਤਾਂ ਉੱਧਰ ਨੂੰ ਲੈ ਕੇ ਤੁਰ ਪਏ। 4 ਸਾਲ ਦਾ ਬੱਚਾ ਆ ਵੀ ਬੋਲਣ ਲੱਗ ਪਿਆ, ਚੌਥੇ ਸਾਲ 'ਚ ਲੱਗਾ ਵੀ ਇਹ ਬੋਲਣ ਲੱਗ ਪਏ।
ਮੈਂ ਕਦੀ ਸਾਰੀ ਜ਼ਿੰਦਗੀ 'ਚ ਨਹੀਂ ਕਦੇ ਘਰ ਛੱਡ ਕੇ ਗਈ। ਜਦੋਂ ਮੇਰਾ ਮਾੜਾ ਟਾਈਮ ਆਉਂਦਾ ਹੁੰਦਾ ਤੇ ਉਹ ਫਿਰ ਮਜਬੂਰੀ ਨੂੰ ਬੰਦਾ ਜਾਂਦਾ।
ਮਾਤਾ ਜੀ, ਚਲੋ ਫਿਰ ਵੀ ਇੱਕ ਗੱਲ ਇਹ ਮੰਨਦੇ ਆ ਕਿ ਤੁਸੀਂ ਘਰ 'ਚ ਨਹੀਂ, ਕਿਉਂਕਿ ਤੁਹਾਡੇ ਸੱਟ ਚੋਟ ਮਾਰ ਜਾਂਦੇ ਹਨਾ।
ਫਿਰ ਮੈਂ ਹੁਣ ਮੈਨੂੰ ਪੰਚ ਸਰਪੰਚ ਨੇ ਮੈਨੂੰ ਕਿਹਾ ਵੀ ਅਸੀਂ ਨਾਲ ਆ। ਮੈਂ ਇਹੀ ਕਿਹਾ, ਫਿਰ ਇਹਨੀ ਵੀ ਭਾਜੀ ਹੁਣੀ ਵੀ ਕਿਹਾ ਵੀ ਤੁਸੀਂ ਹੈ ਨਾ ਜਰਾ ਕੁ ਆਈਆਂ ਹਜੇ, ਪਾਣੀ ਧਾਣੀ ਪੀਵੋ, ਦਿਮਾਗ ਨਾਲ ਸੋਚੋ ਵੀ ਆਹ ਕੰਮ ਜ਼ਰੂਰੀ ਤੁਹਾਨੂੰ ਚਾਹੀਦਾ ਕਰਾਉਣਾ, ਹੈ ਨਾ।
ਦੇਖੋ, ਸਭ ਪੰਚ ਸਾਹਿਬ ਖੜੇ ਨੇ, ਪੰਚ ਸਾਹਿਬ ਨਾਲ ਗੱਲ। ਪੰਚ ਸਾਹਿਬ, ਦੇਖੋ, ਕਿਸੇ ਭੇਤੀ ਦਾ ਕੰਮ ਆ, ਆਪਾਂ ਇਹ ਤਾਂ ਕਹਿ ਨਹੀਂ ਸਕਦੇ ਕਿ ਪਰਿਓਂ ਚੋਰ ਆ ਗਏ ਤੇ ਆ ਕੇ ਟੱਪ ਕੇ ਚੋਰੀ ਕਰਕੇ ਲੈ ਗਏ।
ਹਾਂਜੀ ਸਰ।
ਫਿਰ ਉਹ ਕਿਸੇ ਹੋਰ ਘਰ ਨੂੰ ਵੀ ਨਿਸ਼ਾਨਾ ਬਣਾ ਸਕਦੇ ਸੀ।
ਹਾਂਜੀ
ਉਹਨਾਂ ਨੂੰ ਕਿੱਦਾਂ ਪਤਾ ਇਹੀ ਘਰ ਖਾਲੀ ਹੈ ਤੇ ਸਮਾਨ ਕਿੱਥੇ ਪਿਆ ਹੈ? ਤਾਂ ਕੋਈ ਭੇਤੀ ਹੈ ਜੀ।
ਸਰ, ਇਹ ਨਾ ਇਹ ਮੈਨੂੰ ਲੱਗਦਾ ਵੀ ਕਿਸੇ ਨੂੰ ਪਹਿਲਾਂ ਇਹਨਾਂ ਦਾ ਪੂਰਾ ਭੇਤ ਹੋਣਾ ਵੀ ਇਹ ਚੱਲੇ ਅੱਜ ਕਿਤੇ।
ਜੀ।
ਉਹਨਾਂ ਨੇ ਇਹ ਟਾਈਮ ਦੇਖਿਆ ਵੀ ਹੁਣ ਟਾਈਮ ਸਾਰੇ ਲੋਕ ਸੌਂ ਗਏ ਆ, ਤਾਂ ਉਹਨਾਂ ਨੇ ਐਂਟਰ ਸਾਹਮਣੇ 'ਚ ਵੀ ਹੋ ਸਕਦੇ ਸੀ, ਸਾਹਮਣੇ ਦੀ ਕੰਧ ਵੀ ਟੱਪ ਸਕਦੇ ਸੀ।
ਹਾਂਜੀ।
ਨਹੀਂ, ਉਹਨਾਂ ਨੇ ਇਹ ਸੋਚਿਆ ਵੀ ਸ਼ਾਇਦ ਅਸੀਂ ਇੱਧਰ 'ਚ ਹੀ ਦੇਖਦੇ ਹਾਂ। ਉਹਨਾਂ ਨੇ ਜਾਲੀ ਦਾ ਦੇਖਿਆ, ਦਰਵਾਜ਼ਾ ਲੋਕ ਸੀ, ਮੋਹਰਾ ਲੋਕ ਸੀ, ਉਹਨੇ ਜਾਲੀ ਪੱਟ ਕੇ ਅੰਦਰ ਆਉਣ ਦੀ ਐਂਟਰੀ। ਉਹਨਾਂ ਨੂੰ ਸਾਰਾ ਕੁਛ ਹੀ ਪਤਾ ਆ ਵੀ ਇਹਨਾਂ ਨੇ ਗਹਿਣੇ ਕਿੱਥੇ ਰੱਖੇ ਹੋਏ ਆ, ਕਿੱਥੇ ਇਹਨਾਂ ਦੀ ਕਿਹੜੀ ਚੀਜ਼ ਕਿੱਥੇ ਪਈ ਆ। ਪਰ ਉਹਨਾਂ ਨੇ ਕੋਈ ਹੋਰ ਨਹੀਂ ਛੇੜਿਆ, ਬੈੱਡ ਨਹੀਂ ਛੇੜਿਆ, ਉੱਧਰਲਾ ਬੈੱਡ ਨਹੀਂ ਦੇਖਿਆ, ਜਿੱਥੇ ਇਹਨਾਂ ਦੀ ਚੀਜ਼ ਪਈ ਆ ਉੱਥੋਂ ਹੀ ਜਾ ਕੇ ਚੱਕ।
ਬੇਸਿਕਲੀ ਹੁਣੇ ਥੋੜਾ ਡਰੇ ਵੀ ਹੋਏ ਆ, ਯਾਦ ਵੀ ਨਹੀਂ ਆ ਰਿਹਾ ਹੋਣਾ ਕਿ ਪਿਛਲੇ ਦਿਨਾਂ 'ਚ ਕੌਣ ਕੌਣ ਆਇਆ।
ਹਾਂਜੀ ਹਾਂਜੀ, ਇੰਨਾ ਕੁਛ ਯਾਦ ਨਹੀਂ। ਹਾਂਜੀ
ਬੈਠੂਗੇ ਅਰਮਾਨ ਨਾਲ ਬੈਠੂਗੇ, ਫਿਰ ਯਾਦ ਆਊਗਾ ਕਿ ਪਹਿਲਾਂ ਕੌਣ ਕੌਣ ਆ ਕੇ ਗਿਆ ਨਾ, ਰਿਸ਼ਤੇਦਾਰੀ ਚੋਂ ਜਾਂ ਪਿੰਡ ਚੋਂ ਕੋਈ ਸ਼ੱਕੀ ਬੰਦਾ ਕੌਣ ਆ। ਉਹ ਜਦੋਂ ਯਾਦ ਆਊਗਾ ਉਸ ਤੋਂ ਬਾਅਦ ਹੀ ਥੋੜਾ ਕਾਰਵਾਈ ਅੱਗੇ ਵਧੂਗੀ।
ਹਾਂਜੀ
ਪੁਲਿਸ ਨੂੰ ਇਤਲਾਹ ਕਰਤੇ ਜੀ?
ਹਾਂਜੀ ਸਰ, ਹਜੇ ਤਾਂ ਇਹ ਥੋੜ੍ਹਾ ਜਿਹਾ ਡਰੇ ਹੋਏ ਆ। ਉਹਦਾ ਪੰਚਾਇਤ ਦੀ ਇਹੀ ਸਲਾਹ ਹੈ ਵੀ ਸਾਰਿਆਂ ਦੀ ਪੁਲਿਸ ਨੂੰ ਇਤਲਾਹ ਕਰਨੀ ਚਾਹੀਦੀ ਆ।
ਨਹੀਂ, ਜ਼ਰੂਰ ਪੁਲਿਸ ਨੂੰ ਇਤਲਾਹ ਕਰਨੀ ਚਾਹੀਦੀ, ਨਹੀਂ ਤਾਂ
ਹਾਂਜੀ, ਰਿਪੋਰਟ ਦੇਣੀ ਚਾਹੀਦੀ, ਐਪਲੀਕੇਸ਼ਨ ਦੇਣੀ ਚਾਹੀਦੀ ਆ, ਕਿਉਂਕਿ ਕੱਲ੍ਹ ਨੂੰ ਅੱਜ ਕਿਸੇ ਨੇ ਐਡਾ ਵੱਡਾ ਸਾਹਸ ਕੀਤਾ, ਕੱਲ੍ਹ ਨੂੰ ਹੋਰ ਕਿਸੇ ਨਾਲ ਵੀ ਹੋ ਸਕਦਾ।
ਦੇਖੋ ਕੱਲ੍ਹ ਨੂੰ ਹੋ ਸਕਦਾ ਮਾਤਾ ਜੀ ਘਰ ਇਕੱਲੇ ਹੋਣ, ਉਹ ਫੇਰ ਨਿਸ਼ਾਨਾ ਬਣਾਉਣ ਦੀ।
ਆਪਾਂ ਸੇਵ ਹੈ ਨਹੀਂ ਘਰਾਂ ਦੇ ਵਿੱਚ ਵੀ। ਹਾਂਜੀ, ਫੇਰ ਹੋ ਸਕਦਾ। ਚਲੋ ਆਪਾਂ ਅੱਜ ਕਹਿੰਦੇ, ਅੱਜ ਇੱਕ ਕਹਿੰਦੇ ਚੀਜ਼ ਘਰ ਚੋਂ ਇੰਨੀ ਵੀ ਚੱਲ ਜਾਵੇ ਨਾ, ਉਹ ਵੀ ਮੁਸ਼ਕਿਲ ਬਣਦੀ ਨਹੀਂ। ਪਰ ਫੇਰ ਵੀ ਮੰਨ ਲਓ ਜੇ ਘਰ ਹੁੰਦੇ ਤਾਂ ਇਹਨਾਂ ਦੀ ਕੋਈ ਜਾਨ ਨੂੰ ਖਤਰਾ ਹੋ ਜਾਂਦਾ ਫੇਰ।
ਦੇਖੋ ਭੈਣ ਜੀ, ਗੱਲ ਪਤਾ ਕੀ ਹੈ, ਜਿਹੜੇ ਕੁੱਤੇ ਦੇ ਮੂੰਹ ਨੂੰ ਖੂਨ ਲੱਗ ਜਾਂਦਾ ਨਾ, ਉਹ ਫਿਰ ਮੁੜ ਮੁੜ ਕੇ ਆਉਂਦਾ, ਉਹ ਫਿਰ ਇਹਨਾਂ ਨੂੰ ਨਿਸ਼ਾਨਾ ਬਣਾ ਸਕਦੇ ਆ, ਪਿੰਡ 'ਚ ਕਿਸੇ ਹੋਰ ਨੂੰ ਨਿਸ਼ਾਨਾ ਬਣਾ ਸਕਦੇ ਆ।
ਹਾਂਜੀ, ਉਹ ਮੁੜ ਕੇ, ਹਾਂਜੀ, ਉਹ ਦੁਬਾਰਾ ਫੇਰ ਆਉਣਗੇ। ਹਾਂਜੀ, ਅਸੀਂ ਇਹੀ ਕਹਿੰਦੇ। ਹਾਂਜੀ, ਹੋਰ ਵੀ ਕਿਸੇ ਨੂੰ ਬਣਾ ਸਕਦੇ। ਅਸੀਂ ਇਹੀ ਕਹਿੰਦੇ ਵੀ ਜੋ ਸਾਡੇ ਆਲੇ ਦੁਆਲੇ ਕੈਮਰੇ ਆ, ਸਾਡੇ ਗਲੀ ਦੇ ਜਿਨ੍ਹਾਂ ਦੇ ਫਰੰਟ ਇੱਧਰਲੀ ਸਾਈਡ ਵੀ, ਵੱਡੀ ਸੜਕ ਵੱਲ ਦੀ ਵੀ, ਛੋਟੀ ਗਲੀ ਵੱਲ ਵੀ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਵੀ ਸਰਕਾਰ ਨੂੰ ਅਸੀਂ ਕਹਿੰਦੇ ਵੀ ਉਹ ਕੈਮਰੇ ਖੁਲ੍ਹਾਏ ਜਾਣ ਉਹਨਾਂ ਦੇ।
ਦੇਖੋ ਪਿੰਡ 'ਚ ਤੁਸੀਂ ਸਰਕਾਰ ਆ, ਪੰਚ ਆ, ਤੁਸੀਂ ਨਾਲ ਜਾਓ।
ਚਲੋ ਅਸੀਂ ਸਰਪੰਚ। ਹਾਂਜੀ
ਆ ਇੱਧਰ ਕੈਮਰੇ ਮੈਂ ਹੀ ਦੇਖ ਲਏ, ਦੋ ਤਿੰਨ ਹੈਗੇ ਆ, ਉਹਨਾਂ ਨੂੰ ਖੰਗਾਲੋ।
ਹਾਂਜੀ
ਦੇਖੋ ਕੱਲ੍ਹ ਰਾਤ ਦਾ ਹੀ ਆ ਮੈਟਰ, ਬਹੁਤਾ ਪੁਰਾਣਾ ਨਹੀਂ ਆ।
ਹਾਂਜੀ
ਜੇ ਥੋੜ੍ਹੀ ਮਿਹਨਤ ਹੋ ਜਾਏ ਚਿਹਰੇ ਆ ਜਾਣੇ ਆ ਜੀ।
ਹਾਂਜੀ, ਜੇ ਅਸੀਂ ਕੈਮਰਾ ਉਹ ਦੇਖੀਏ ਤਾਂ ਸਾਰੇ ਰਲ ਕੇ ਵੀ ਸ਼ਾਇਦ ਸਾਨੂੰ ਕਿਸੇ ਦਾ ਕੁਛ ਵੀ ਸੁਰਾਖ ਮਿਲ ਸਕਦਾ।
ਕੋਈ ਮੜੰਗਾ ਮਿਲਦਾ ਹੋਊਗਾ, ਪਤਾ ਲੱਗ ਜਾਊ ਅੰਦਾਜ਼ਾ ਬੰਦਾ ਪਿੰਡ ਦਾ ਹੈ ਕਿ ਆਂਢੀ
ਹਾਂਜੀ, ਕੁਛ ਤਾਂ ਹੋਵੇ, ਕੋਈ ਬੰਦਾ ਚਾਲ ਤੋਂ ਪਛਾਣ ਸਕਦਾ ਆ।
ਬਿਲਕੁਲ।
ਨਾਲ ਦੇ ਪਿੰਡ ਦਾ, ਇੱਕ ਵਾਰੀ ਪਤਾ ਲੱਗ ਗਿਆ।
ਦੇਖੋ ਹੁਣ ਉਹ ਦੇਖੋ ਤਾਂ ਉਹਦੇ ਵਿੱਚ ਵੀ ਨਹੀਂ ਛੇੜਿਆ ਉਹਨੇ, ਉਹ ਵੀ ਪੇਟੀ ਸੀ, ਉਹ ਪੇਟੀ ਨਵੀਂ, ਉਹ ਵੀ ਨਹੀਂ ਛੇੜੀ ਹੈਗੀ, ਪਰ ਜਿਹ 'ਚ ਸਮਾਨ ਹੈ ਉਹੀ ਛੇੜੀ ਆ ਉਹਨਾਂ ਨੇ।
ਹਾਂਜੀ।
ਦੇਖੋ ਕੰਮ ਭੇਤੀ ਦਾ ਭਾਜੀ, ਭੇਤੀ ਤੋਂ ਬਿਨਾਂ ਕੌਣ ਹੋ ਸਕਦਾ?
ਕੰਮ ਭੇਤੀ ਦਾ, ਭੇਤੀ ਨਹੀਂ ਕਰ ਸਕਦਾ ਕੋਈ।
ਕਿਸੇ ਨੂੰ ਕੀ ਪਤਾ ਕਿਹਦੇ ਘਰ 'ਚ ਕੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਹਾਂਜੀ, ਇਹ ਭੇਤੀ ਦਾ ਹੀ।
ਸੋ ਇਸ ਕਰਕੇ ਮਾਤਾ ਥੋੜ੍ਹਾ ਧਿਆਨ ਮਾਰੋ, ਆਪਸ 'ਚ ਸਲਾਹ ਕਰੋ, ਬੀਤੇ ਸਮੇਂ 'ਚ ਕਿਹਦੇ ਨਾਲ ਕੀ ਗੱਲ ਹੋਈ ਹੈ, ਕਿਹਨੂੰ ਭੇਤ ਦਿੱਤਾ, ਕਈ ਵੇਲੇ ਬੰਦਾ ਉਹੀ ਦੱਸ ਦਿੰਦਾ ਕਿ ਆਪਣੇ
ਬਿਲਕੁਲ ਬਿਲਕੁਲ।
ਨਹੀਂ, ਮੈਂ ਇੱਦਾਂ ਭੇਤ ਨਹੀਂ ਕਿਸੇ ਨੂੰ ਵੀ ਦਿੰਦੀ। ਹੁਣ ਜਿੱਦਾਂ ਭਾਜੀ ਹੁਣ
ਸਰੋ ਸਰੀ ਗੱਲ ਹੋ ਜਾਂਦੀ ਨਾ ਜੀ।
ਨਹੀਂ, ਮੈਂ ਕਿਸੇ ਨਾਲ ਸਰੋਸਰੀ ਵੀ ਨਹੀਂ ਕੀਤੀ ਗੱਲ, ਤਾਂ ਮੈਂ ਤਾਂ ਜੇ ਦੂਸਰੇ ਜਣੇ ਨੂੰ ਵੀ ਉਹਨੂੰ ਵੀ ਸਮਝਾਈਦਾ ਵੀ ਸਮਾਂ ਜਿੱਦਾਂ ਦਾ ਹੈਗਾ ਉਹਨੂੰ।
ਨਹੀਂ, ਅਸੀਂ ਤੁਹਾਡੀ ਸੇਫਟੀ ਦੀ ਗੱਲ ਕਰ ਰਹੇ ਨਾ। ਦੇਖੋ, ਹੋਰ ਵੀ ਆਂਢ ਗੁਆਂਢ 'ਚ ਭੈਣਾਂ ਹੈਗੀਆਂ, ਬਜ਼ੁਰਗ ਮਾਵਾਂ ਆ, ਕੱਲ੍ਹ ਨੂੰ ਕਿਸੇ ਹੋਰ ਨੂੰ ਨਿਸ਼ਾਨਾ ਬਣਾਉਗੇ।
ਹੁਣ ਮੈਂ ਤਾਂ ਇਹੀ ਕਹਿੰਦੀ ਮੈਂ ਨਹੀਂ, ਮੈਂ ਤਾਂ ਇਹੀ ਕਹਿੰਦੀ ਵੀ ਚੱਲ ਅਸੀਂ ਘਰ ਨਹੀਂ ਸੀ, ਮਾਲਕ ਨੇ ਚੰਗਾ ਹੀ ਸੋਚਿਆ ਵੀ ਮੇਰੀ ਨੂੰਹ ਸੀ, ਮੈਂ ਸੀ, ਅਸੀਂ ਦੋਏ ਜਣੀਆਂ ਇਕੱਲੀਆਂ ਸੀ, ਵੀ ਹੋਰ ਵੀ ਸਾਨੂੰ ਕੁਛ ਜਿੱਦਾਂ ਤੁਸੀਂ ਕਹਿੰਦੇ।
ਦੇਖੋ, ਉਹ ਤਾਂ ਜਿਹੜੇ ਲੋਕ ਆ, ਜਿੰਦਰੇ ਆ, ਉਂਗਲੀ ਨਾਲ ਤਾਂ ਟੁੱਟੇ ਨਹੀਂ, ਔਜ਼ਾਰ ਤਾਂ ਉਹਨਾਂ ਕੋਲ ਹੋਣੇ ਆ ਨਾ,
ਨਹੀਂ ਟੁੱਟਿਆ, ਹਜ਼ਾਰ ਨਾਲ ਨਹੀਂ ਟੁੱਟਿਆ ਜੀ,
ਆਹ ਦੇਖੋ,
ਹਥਿਆਰ ਵੀ ਹੋ ਸਕਦੇ
ਹਥਿਆਰ ਵੀ ਹੋ ਸਕਦਾ।
ਕੁੰਡਾ ਤੋੜਿਆ ਪੇਟੀ ਦਾ,
ਹਾਂਜੀ ਬਿਲਕੁਲ।
ਜੀ।
ਥੱਲੇ ਤੱਕ ਰਜਾਈਆਂ ਫੋਲੀਆਂ ਆ, ਟੇਚੀ ਮੇਰੀ ਵਿਆਹ ਦੀ ਸੀ ਵਿੱਚ।
ਤਸੱਲੀ ਨਾਲ ਕੰਮ ਹੋਇਆ ਜੀ।
ਉਹ ਤਸੱਲੀ ਨਾਲ ਉਹ
ਮਤਲਬ ਜੇ ਕੋਈ ਰਾਤ ਨੂੰ 1-2 ਵਜੇ ਐਂਟਰ ਕੀਤਾ, ਸਵੇਰੇ 3-4 ਵਜੇ ਹੀ ਗਿਆ ਹੋਣਾ।
ਇਹ ਨਹੀਂ, ਹੁਣ ਦੇਖੋ, ਮੈਂ 10:30 ਵਜੇ ਅਸੀਂ ਘਰੋਂ ਚਲੇ ਗਈਆਂ, ਅਸੀਂ ਹਨੇਰਾ ਹੋ ਗਿਆ। ਅਸੀਂ ਕਿਹਾ ਵੀ ਜੇ ਅਸੀਂ ਜਾਵਾਂਗੇ, ਸਾਡੇ ਕਿਹੜਾ ਘਰ ਕੋਈ ਆ, ਵੀ ਕਿਹਨੂੰ ਵੀ ਅਸੀਂ ਟੈਲੀਫੋਨ ਕਰਾਂਗੇ, ਅਸੀਂ ਤੁਰ ਕੇ ਕਿੱਦਾਂ ਜਾਵਾਂਗੇ? ਦੋ ਸਾਡੇ ਕੋਲ ਬੱਚੇ ਆ, ਬੱਚੇ ਮਾਰੀ ਮੈਂ ਫਿਰਦੀ ਹਾਂ ਵੀ ਮੇਰਾ ਬੱਚਾ ਬੋਲਣ ਲੱਗ ਪਵੇ, ਮੇਰਾ ਪੋਤਾ ਬੋਲਣ ਲੱਗ ਪਵੇ। ਨਹੀਂ, ਮੈਂ ਸਾਰੀ ਉਮਰ ਕਦੀ ਘਰ ਛੱਡ ਕੇ ਨਹੀਂ ਸੀ ਗਈ।
ਤੁਹਾਡੇ ਪੋਤੇ ਦੀ ਕਿੰਨੀ ਉਮਰ ਹੈ ਜੀ?
ਚੌਥੇ ਸਾਲ 'ਚ, ਆਹੋ, 3 ਸਾਲ ਦਾ।
ਠੀਕ ਹੈ ਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਇਹ
ਬੋਲਦਾ ਨਹੀਂ।
ਠੀਕ ਹੈ ਜੀ।
ਹਾਂਜੀ।
ਸਪੀਚ ਡਿਲੇ ਹੈ ਨਾ, ਮਤਲਬ ਮੈਂ ਸਮਝ ਗਿਆ ਜੀ, ਕੋਈ ਨਹੀਂ, ਇਹਦੇ ਬਾਰੇ ਬਾਅਦ ਚ ਗੱਲ ਕਰ ਲੈਂਦੇ ਹਾਂ। ਤੇ ਪਿੰਡ 'ਚ ਹੋਰ ਕੋਈ ਆਪਣਾ ਕੋਈ ਪੱਖ ਰੱਖਣਾ ਚਾਹਵੇ ਜੀ ਕਿ ਕਿਸੇ ਤੇ ਕੋਈ ਸ਼ੱਕ ਹੈ ਜਾਂ ਕੋਈ ਪਿੰਡ 'ਚ ਮਿਲਾਵਟੀ ਬੰਦਾ ਜਾਂ ਰੰਗਲੇ ਬੰਦੇ, ਕਈ ਵਾਰੀ ਹੁੰਦੇ ਆ ਰੰਗ ਬਰੰਗੇ ਬਹੁਤ ਫਿਰਦੇ ਆ, ਨਸ਼ੇ ਵਾਲੇ ਬਹੁਤ ਫਿਰਦੇ ਆ, ਕੋਈ ਤੁਹਾਨੂੰ ਕੋਈ ਐਂਗਲ ਪਤਾ ਤੁਸੀਂ ਦੱਸ ਸਕਦੇ ਆ, ਉਹ ਅਸੀਂ ਪੁਲਿਸ ਨੂੰ ਕੰਪਲੇਂਟ ਦੇ ਦਾਂਗੇ ਜੀ।
ਇੱਦਾਂ ਭਾਜੀ ਆਪਾਂ ਕਿਸੇ ਦੇ ਬਾਰੇ ਨਹੀਂ ਕਹਿ ਸਕਦੇ, ਇੰਨਾ ਨਹੀਂ, ਕਿਸੇ ਦੇ ਬਾਰੇ ਨਹੀਂ ਆਪਾਂ ਕੁਛ ਵੀ ਕਹਿ ਸਕਦੇ।
ਨਹੀਂ, ਉਹ ਨਸ਼ੇੜੀ ਫਿਰਦੇ ਆ ਜੀ ਕੁਝ ਬੰਦੇ, ਕੋਈ ਸ਼ੱਕੀ ਫਿਰਦੇ ਆ।
ਨਸ਼ੇੜੀ ਤਾਂ ਹਰ ਇੱਕ ਪਿੰਡ ਦੇ ਵਿੱਚ ਆ, ਸ਼ੱਕੀ ਤਾਂ ਆਪਾਂ ਐਵੇਂ ਕਹੀਏ, ਆਪਾਂ ਕਿਸੇ ਨੂੰ ਦੇਖਿਆ ਹੀ ਨਹੀਂ, ਦੇਖ ਕੇ ਕਿਹਦੇ ਇਨਸਾਨ ਦੇ ਮੂੰਹ ਤੇ ਨਹੀਂ, ਇੱਦਾਂ ਦਾ ਕੁਛ ਨਹੀਂ ਅਸੀਂ ਦੇਖਿਆ ਹੈਗਾ ਅੱਜ ਤੱਕ, ਅਸੀਂ ਤਾਂ ਦੇਖਿਆ ਨਹੀਂ, ਬਾਕੀ ਆਪਾਂ ਕਿਸੇ ਬਾਰੇ।
ਨਹੀਂ, ਵੈਸੇ ਸ਼ੱਕੀ ਫਿਰਦੇ ਆ।
ਰਾਤ ਨੂੰ 2 ਤੋਂ 4 ਵਜੇ ਦੇ ਟਾਈਮ ਦੇ ਵਿੱਚ ਨਾ ਇੱਧਰ ਨੂੰ ਦੋ ਬੰਦੇ ਜਾਂਦੇ ਦੇਖੇ ਆ।
ਅੱਛਾ, ਫਿਰ ਉਹੀ ਹੋ ਸਕਦੇ ਆ ਜੀ, ਹੋਰ ਕਿਹਨੇ ਹੋਣਾ?
ਹਾਂ, ਉਹ ਮਤਲਬ ਮੈਂ ਚਿਹਰਾ ਨਹੀਂ ਦੇਖਿਆ, ਪਰ ਉਹਨਾਂ ਦੀ ਆਵਾਜ਼ ਸੁਣੀ ਆ। ਮੈਂ ਸੋਚਿਆ ਕਿ ਮੇਰੇ ਗੁਆਂਢ ਮੁੰਡਾ, ਇਹਦੇ ਟੈਂਟ ਦਾ ਕੰਮ ਆ, ਵੀ ਸ਼ਾਇਦ ਇਹਦੇ ਕੋਲ ਬੰਦੇ ਆਏ ਹੋਊਗੇ, ਪਰ ਉਹ ਇੱਧਰ ਤੁਰ ਕੇ ਗਏ ਆ।
ਦੇਖੋ, ਆਪਾਂ ਡਿਲੇ ਨਾ ਕਰੀਏ। ਜੇ ਤੁਹਾਨੂੰ ਅੰਦਾਜ਼ਾ ਹੈ 2 ਤੋਂ 4 ਦੇ ਵਿੱਚ ਲੋਕ ਆਏ ਆ, ਦੋ ਬੰਦੇ ਨਿਕਲ ਕੇ ਗਏ ਆ, ਤਾਂ ਉਸੇ ਟਾਈਮ ਦੀ ਜਿਹੜੀ ਫੁਟੇਜ ਆ ਉਹ ਖੰਗਾਲਣੀ ਚਾਹੀਦੀ ਹੈ।
ਹਾਂਜੀ, ਦੋ ਬੰਦੇ ਹਾਂ ਗੱਲਾਂ ਕਰਦੇ ਗਏ। ਹਾਂਜੀ,
ਪੁਲਿਸ ਆਪ ਹੀ ਦੇਖੇਗੀ ਜੀ, ਪੁਲਿਸ ਨੂੰ ਇਤਲਾਹ ਕਰੋ, ਪੁਲਿਸ ਆਪ ਹੀ ਦੇਖੂਗੀ 2 ਤੋਂ 4 ਵਿੱਚ ਕੌਣ ਆਇਆ, ਕਿੱਧਰ ਨੂੰ ਗਏ ਆ।
ਠੀਕ ਠੀਕ ਹੈ ਜੀ, ਠੀਕ ਹੈ। ਇਹ ਇੱਧਰਲੀ ਸਾਈਡ ਗਏ ਆ ਜੀ।
ਕਿਉਂਕਿ ਜਿੰਨੀ ਛੇਤੀ ਉਹ ਫੜੇ ਜਾਣਗੇ, ਉਨੀ ਛੇਤੀ ਤੁਹਾਡੀ ਰਿਕਵਰੀ ਹੋਣੀ ਸਮਾਨ ਦੀ, ਨਹੀਂ ਤਾਂ ਉਹਨੇ ਤਾਂ ਵੇਚ ਦੇਣੇ ਕੌਡੀਆਂ ਦੇ ਭਾਅ ਤੇ ਸਮਾਨ।
ਹਾਂਜੀ, ਅੱਜ ਇਹਨਾਂ ਨਾਲ ਹੋਈ ਆ, ਕੱਲ੍ਹ ਹੋਰ ਵੀ ਕਿਸੇ ਨਾਲ ਹੋ ਸਕਦੀ, ਹੋਰ ਵੀ ਕਿਸੇ ਨਾਲ ਹੋ ਸਕਦੀ ਆ।
ਬਿਲਕੁਲ ਬਿਲਕੁਲ ਬਿਲਕੁਲ। ਹੋਰ ਨਾ ਵੀ ਹੋ ਸਕਦਾ।
ਅੱਜ ਇਸ ਘਰ ਨੂੰ ਨਿਸ਼ਾਨਾ ਬਣਾਇਆ, ਕੱਲ੍ਹ ਨੂੰ ਦੂਜੇ ਘਰ ਨੂੰ ਨਿਸ਼ਾਨਾ ਬਣਾ ਸਕਦੇ ਆ।
ਕਿਉਂਕਿ ਪੰਚ ਸਾਹਿਬ ਉਹ ਕੌਡੀਆਂ ਦੇ ਭਾਅ ਸਮਾਨ ਜਾਣਾ ਜੀ। ਜਿਹੜੇ ਇਹਨਾਂ ਤੋਂ ਚੋਰੀ ਦਾ ਲੁੱਟ ਦਾ ਸਮਾਨ ਖਰੀਦਦੇ ਆ, ਉਹਨੇ ਹੁਣ ਤੱਕ ਤਾਂ ਸੌਦਾ ਕਰ ਵੀ ਲਿਆ ਹੋਣਾ
ਉਹ ਤਾਂ ਉਹਨਾਂ ਨੇ ਕਿਸੇ ਵੇਚ ਦਿੱਤਾ ਹੋਣਾ, ਉਹਨੇ ਇੰਨਾ ਟਾਈਮ ਕਿੱਥੋਂ ਰੱਖਦੇ ਆ ਉਹ।
ਜੀ। ਤੇ ਕਰੋ ਮਾਤਾ ਜੀ ਕੰਪਲੇਂਟ ਕਰੋ, ਉਸ ਤੋਂ ਬਾਅਦ ਜਿੱਥੇ ਤੁਹਾਨੂੰ ਸਾਡੀ ਮਦਦ ਦੀ ਲੋੜ ਹੈ ਉਹ ਵੀ ਦੱਸੋ, ਅਸੀਂ ਮੌਕੇ 'ਤੇ ਪਹੁੰਚ ਜਾਂਗੇ। ਔਰ ਜ਼ਰੂਰ ਮੈਨੂੰ ਸ਼ੱਕ ਹੈ ਕਿ ਪਿੰਡ 'ਚ ਕੋਈ ਭੇਤੀ ਹੋਵੇਗਾ, ਪਰ ਬਾਕੀ ਤੁਹਾਡਾ ਆਪਣਾ ਪੁਆਇੰਟ ਆਫ ਵਿਊ ਹੈ, ਤੁਹਾਨੂੰ ਜਿਵੇਂ ਚੰਗਾ ਲੱਗਦਾ ਤੁਸੀਂ ਉਹ ਜ਼ਰੂਰ ਆਪਣੇ ਬਿਆਨ ਲਿਖਾਓ।
ਬਿਲਕੁਲ।
ਠੀਕ ਹੈ ਸਾਥੀਓ, ਇਹ ਅਸੀਂ ਤੁਹਾਨੂੰ ਪਿੰਡ ਬੈਂਸਾਂ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸਾਰੇ ਚਿੰਤਤ ਚਿਹਰੇ ਨੇ, ਵਰਿਡ ਨੇ, ਸਾਰੇ ਪਰੇਸ਼ਾਨ ਨੇ ਕਿ ਜੇ ਅੱਜ ਇਹਨਾਂ ਨਾਲ ਇਹ ਚੀਜ਼ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਨਾਲ ਵੀ ਹੋ ਸਕਦੀ ਆ। ਆਹ ਤੁਸੀਂ ਅਗਲੇ ਪਾਸੇ ਦੇਖੋ ਕਿਵੇਂ ਆਲੇ ਦੁਆਲੇ ਘਰ ਆ, ਵਸੋਂ ਆ, ਸੰਘਣੀ ਆਬਾਦੀ ਆ, ਤੇ ਜੇ ਇੱਥੇ ਕਾਂਡ ਹੋ ਸਕਦਾ ਹੈ, ਇਹ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ, ਤਾਂ ਫਿਰ ਜਿਹੜੇ ਘਰ ਇਕੱਲੇ ਕਹਿ ਰਹੇ ਆ ਉੱਥੇ ਤਾਂ ਫਿਰ ਲੋਕ ਸੁਰੱਖਿਅਤ ਨਹੀਂ, ਉੱਥੇ ਤਾਂ ਲੋਕ ਸੇਫ ਨਹੀਂ। ਜੇ ਸੰਘਣੀ ਆਬਾਦੀ 'ਚ ਇਹ ਹੋ ਸਕਦਾ ਤਾਂ ਜਿਹੜੇ ਘਰ ਇਕੱਲੇ ਕਹਿ ਰਹੇ ਆ, ਮੋਟਰਾਂ 'ਤੇ ਲੋਕ ਰਹਿੰਦੇ ਆ ਜਾਂ ਖੇਤਾਂ 'ਚ ਲੋਕ ਰਹਿੰਦੇ ਆ, ਫਿਰ ਉਹਨਾਂ ਦਾ ਤਾਂ ਰੱਬਾ ਹੀ ਰਾਖਾ। ਸੋ ਇਹ ਬਹੁਤ ਮੰਦਭਾਗੀ ਗੱਲ ਹੈ, ਬਹੁਤ ਪਰੇਸ਼ਾਨ ਕਰਨ ਵਾਲੀ ਗੱਲ ਹੈ, ਹੈਰਾਨ ਕਰਨ ਵਾਲੀ ਗੱਲ ਹੈ ਕਿ ਇੱਦਾਂ ਕਿਉਂ ਵਾਪਰਿਆ, ਕਿਵੇਂ ਵਾਪਰਿਆ ਤੇ ਪਿੱਛੇ ਬੰਦੇ ਕੌਣ ਆ, ਉਹਨਾਂ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ ਤੇ ਕਿਹਨਾਂ ਨੂੰ ਉਹ ਸਮਾਨ ਵੇਚਦੇ ਆ, ਕਿਉਂਕਿ ਕਹਿੰਦੇ ਆ ਨਾ ਕਿ ਚੋਰ ਦੀ ਮਾਂ ਨੂੰ ਵੀ ਫੜਨਾ ਚਾਹੀਦਾ, ਤਾਂ ਪ੍ਰਸ਼ਾਸਨ ਨੂੰ ਉਹ ਲੋਕ ਵੀ ਲੱਭਣੇ ਚਾਹੀਦੇ ਆ। ਇਹ ਚੇਨ ਡਿਸਮੈਂਟਲ ਕਰਨੀ ਚਾਹੀਦੀ ਜਿਹੜੇ ਇਹਨਾਂ ਚੋਰਾਂ ਤੋਂ ਸਮਾਨ ਖਰੀਦਦੇ ਆ, ਕਿਉਂਕਿ ਇਹਨਾਂ ਦੀ ਪੁਸ਼ਤ ਪਨਾਹੀ, ਚੋਰਾਂ ਦੀ ਪੁਸ਼ਤ ਪਨਾਹੀ ਤਾਂ ਜਿਹੜੇ ਸਮਾਨ ਖਰੀਦਦੇ ਇਹਨਾਂ ਤੋਂ ਉਹੀ ਕਰਦੇ ਆ। ਬਾਕੀ ਮੈਂ ਪਿੰਡ 'ਚ ਆਇਆ ਆ, ਗਲੀਆਂ ਨਾਲੀਆਂ ਦਾ ਹਾਲ ਦੇਖ ਕੇ ਸਰਕਾਰ ਨੂੰ ਵੀ ਲਾਹਨਤ ਪਾਉਣ ਦਾ ਜੀ ਕਰਦਾ ਕਿ ਇੱਥੇ ਗੱਡੀ 'ਚ ਉਤਰੇ ਹੀ ਆ, ਨਾਲ ਦੀ ਨਾਲ ਹੀ ਐਂ ਜਿਵੇਂ ਨੱਕ ਮਰ ਗਿਆ ਹਨਾ। ਹਾਲਾਤ ਬੜੇ ਭੈੜੇ ਆ, ਤਾਂ ਪਿੰਡਾਂ ਦੇ ਲੋਕ ਜ਼ਿੰਦਗੀ ਕਿਹੋ ਜਿਹੀ ਬਸਰ ਕਰਦੇ ਆ, ਇਹ ਵੀ ਚਰਚਾ ਦਾ ਵਿਸ਼ਾ, ਫਿਰ ਅਲੱਗ ਵੀਡੀਓ ਬਣਾਵਾਂਗੇ, ਕਿਉਂਕਿ ਐਡਾ ਮੋਟਾ ਮੱਛਰ ਆ ਹਨਾ, ਕੁੱਤਿਆਂ ਵਾਂਗੂ ਮਗਰ ਪੈ ਪੈ ਕੇ ਲੜਦਾ, ਤਾਂ ਇਹ ਵੀ ਤਰਾਸਦੀ ਆ ਪਿੰਡਾਂ ਦੀ, ਤਾਂ ਜ਼ਰੂਰ ਇੱਥੇ ਵੀ ਕਿਸੇ ਦਿਨ ਚਰਚਾ ਕਰਾਂਗੇ। ਪਰ ਹਾਲ ਦੀ ਘੜੀ ਪਿੰਡ ਵਾਲਿਆਂ ਨਾਲ ਹਮਦਰਦੀ ਆ, ਘਰ ਵਾਲਿਆਂ ਨਾਲ ਹਮਦਰਦੀ, ਔਰ ਪੁਲਿਸ ਨੂੰ ਬੇਨਤੀ ਹੈ ਕਿ ਆਪ ਵੀ ਉਹਨਾਂ ਨੂੰ ਅੱਗੇ ਆ ਕੇ ਇਹਨਾਂ ਦੀ ਮਦਦ ਕਰਨੀ ਚਾਹੀਦੀ ਹੈ। ਬਹੁਤ ਬਹੁਤ ਸ਼ੁਕਰੀਆ।